ਇਸ ਘਰ ਦੇ ਵਿੱਚ ਗੀਤ ਸੰਗੀਤ ਦਾ ਪ੍ਰੋਗਰਾਮ ਹੈ ਜੀ। ਆਹ ਪੁਰਾਣੇ ਸਮੇਂ 'ਚ ਜਿਹੜਾ ਤਵੇ ਚੱਲਦੇ ਸੀ, ਇਹ ਗੀਤ ਸੰਗੀਤ ਵਾਲੇ ਦਾ ਘਰ ਆ। ਆਹ ਕੈਮਰੇ ਪੁਰਾਣੇ ਤੇ ਸਾਡੇ ਹਿੰਦੀ ਜਗਤ ਦੇ, ਹਿੰਦੀ ਸਿਨੇਮਾ ਦੇ ਕਮਾਲ ਦੇ ਦਿੱਗਜ ਹੀਰੋ ਹੀਰੋਇਨ। ਸੋ ਬਹੁਤ ਖੂਬ। ਇਹ ਸਾਡੇ ਪੁਰਾਣੇ ਸਾਜ਼ ਸਾਰੇ ਹੀ। ਵਾਹ, ਖੂਬ ਜੀ ਖੂਬ, ਬਹੁਤ ਖੂਬ। ਇਹ ਤਵੇ ਆ, ਇਹ ਟੇਪ ਰਿਕਾਰਡਰ ਆ, ਇਹ ਸੈਕਸੋਫੋਨ ਆ। ਇਹ ਅੱਜ ਕੱਲ੍ਹ ਵੀ ਇਹਦੇ ਚੱਲਦੇ ਸਾਜ਼, ਇਹਨਾਂ 'ਚ ਕਾਫੀ ਸਾਜ਼ ਅੱਜ ਕੱਲ੍ਹ ਵੀ ਚੱਲਦੇ ਆ, ਕੁਛ ਪੁਰਾਣੇ ਸਾਜ਼ ਲੁਪਤ ਹੋ ਚੁੱਕੇ ਆ। ਇਹ ਸਾਡੇ ਪੰਜਾਬ ਦੇ ਸ਼ਿੰਗਾਰ ਕਲਾਕਾਰ। ਵਾਹ, ਬਹੁਤ ਖੂਬ, ਬਹੁਤ ਖੂਬ। ਲਓ ਜੀ, ਇੱਥੇ ਪੱਗ ਬੰਨ੍ਹਣ ਦਾ ਵੀ ਸਟੂਡੀਓ ਹੈਗਾ, 50 ਰੁਪਏ ਲੈਂਦੇ ਜੀ ਪੱਗ ਬੰਨ੍ਹਣ ਦੇ।
ਜਾਪੀਐ ਨਿਤ ਕੀਜੈ ਭੋਗ, ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ।
ਵਾਹ, ਸੋ ਇਹ ਵੀਰ ਪੱਗ ਬੰਨ੍ਹਦਾ ਹੈ,
ਜਿਸ ਸਿਮਰਤ ਸੁਖ ਪਾਈਐ ਬਿਨਸੈ ਬਿਯੋਗ। ਨਾਨਕ ਪ੍ਰਭ ਸ਼ਰਣਾਗਤੀ ਕਰਨ ਕਾਰਨ ਜੋਗ।
ਬਹੁਤ ਵਧੀਆ ਜੀ, ਬਹੁਤ ਖੂਬ।
ਦਾਸ ਬਿਲਾਵਲ।
ਸੋ ਹਰ ਤਰ੍ਹਾਂ ਦਾ ਇੱਥੇ ਉਹਨਾਂ ਨੇ ਕਲਚਰ ਰੱਖਿਆ ਹੈ। ਇਸ ਤੋਂ ਪਹਿਲਾਂ ਜਦੋਂ ਆਏ ਸੀ ਨਾ, ਕਾਫੀ ਕੁਝ ਬਦਲ ਚੁੱਕਾ ਵਾ, ਕੋਈ ਨਵੀਂ ਚੀਜ਼ਾਂ ਇੰਟਰੋਡਿਊਸ ਹੋ ਚੁੱਕੀਆਂ ਵਾ, ਕੁਝ ਪੁਰਾਣੀ ਚੀਜ਼ਾਂ ਇਹਨਾਂ ਕੱਢਤੀਆਂ ਆ। ਸੋ ਜ਼ਰੂਰੀ ਆ ਜੀ ਸਮੇਂ ਦੇ ਨਾਲ ਕੁਛ ਨਾ ਕੁਛ ਚੇਂਜ ਕਰਦੇ ਰਹੋ, ਆਪਣੇ ਕਲਚਰ ਨੂੰ ਪ੍ਰਦਰਸ਼ਿਤ ਕਰਨ ਦੀ ਚੀਜ਼ਾਂ ਜਿਹੜੀਆਂ ਵਾ ਵੱਧ ਤੋਂ ਵੱਧ ਦਿਖਾਉਣੀਆਂ ਚਾਹੀਦੀਆਂ ਵਾ। ਸੋ ਇਹ ਵੱਖ-ਵੱਖ ਇਹਨਾਂ ਨੇ ਘਰਾਂ ਦੇ ਵਿੱਚ ਜਿੱਦਾਂ ਪੁਰਾਣੇ ਸਮੇਂ 'ਚ ਗੀਤ ਸੰਗੀਤ ਚੱਲਦੇ ਸੀ, ਉਹ ਬਣਿਆ ਜੀ।
ਬੈਠ ਜਾਓ ਸਰ। ਕੀ ਸੁਣੋਗੇ? ਬੋਲੀਆਂ, ਘੋੜੀਆਂ, ਸੁਹਾਗ?
ਜੋ ਮਰਜ਼ੀ ਸੁਣਾ ਦਿਓ ਪੰਜਾਬ ਦਾ ਕਲਚਰ ਜੀ ਕੋਈ।
ਤੈਨੂੰ ਮਾਹੀਆ ਵੇ ਤੇਰੀ ਮਾਂ ਨੂੰ ਮਿਲਣ ਵਾਲਾ ਵੇ ਲੱਟ ਕਹਿ ਵਾਲ ਸਨੇ ਦੇ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇ ਦੀ, ਜਦੋਂ ਚੜ੍ਹਿਆ ਵੀਰਾ ਹਾਰ ਵੇ ਤੇਰਾ ਬਾਪ ਰੁਪਈਏ ਵਾਰ ਵੇ ਲੱਟ ਕਹਿੰਦੇ ਵਾਲ ਸੋਨੇ ਦੇ, ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇ ਦੀ।
ਵਾਹ ਵਾਹ, ਇਹ ਪੰਜਾਬ ਦੇ ਗੀਤਾਂ ਦਾ ਲੋਕ ਰੰਗ ਘੋੜੀ।
ਜਦੋਂ ਲਿਆਇਆ ਵੀਰਾ।
ਵਾਹ ਵਾਹ ਜੀ ਵਾਹ, ਕਮਾਲ ਦਾ ਲੋਕ ਰੰਗ ਹੈ ਪੰਜਾਬ ਦੇ ਸੱਭਿਆਚਾਰ ਦਾ ਘੋੜੀ। ਉਹ ਸਾਨੂੰ ਕੁੜੀਆਂ ਨੇ ਬੋਲ ਕੇ ਸੁਣਾਈ, ਸੋ ਬਹੁਤ ਖੂਬ ਜੀ। ਤੇ ਇਹ ਸਾਡੀ ਹੈਗੀ ਆ ਪੁਰਾਣੀ ਕਾਰ। ਵਾਹ, ਇਦਾਂ ਦੀ ਕਾਰ ਇੱਕ ਨੁੱਸੀ ਵੀ ਲੱਗੀ ਹੈ। ਸੋ ਪੁਰਾਣੀ ਟ੍ਰੈਡੀਸ਼ਨਲ ਕਾਰ ਸਾਡੀ। ਇਹ ਚਾਚਾ ਜੂਸ ਕਾਰਨਰ, ਇਹ ਡਾਕਘਰ ਸਾਹਮਣੇ ਡਾਕਖਾਨਾ ਜਿਹੜਾ ਆ, ਪੁਰਾਣੇ ਸਿੱਕਿਆਂ ਵਾਲਾ ਦਿਖਾਇਆ ਗਿਆ ਇੱਥੇ। ਸੋ ਪੁਰਾਣਾ ਗਾਣੇ ਚੱਲਦੇ ਬੜੇ ਕਮਾਲ। ਇਹ ਛੋਟਾ ਜਿਹਾ ਹਸਪੀਟਲ ਬਣਾਇਆ ਇੱਕ ਪਿੰਡ 'ਚ, ਉੱਪਲ ਨੀਰੋ ਹਸਪੀਟਲ, ਦਵਾਖਾਨਾ ਇਹਨੂੰ ਕਹਿੰਦੇ ਆ, ਦਵਾਖਾਨਾ ਹੈ। ਨਹੀਂ ਨਹੀਂ। ਤੇ ਇੱਧਰ ਸ਼ਿੰਦੋ ਮਾਸੀ ਗਰਮਾ ਫੁੱਲੇ ਵੰਡ ਰਹੇ ਆ ਜੀ, ਗਰਮਾ ਗਰਮ ਥੋੜ੍ਹੇ ਦੇ ਦਿਓ। Thank you ਜੀ, thank you. ਤੇ ਇੱਧਰ ਸਾਡੇ ਗੁੜ ਦੀ ਚਾਹ, ਗੁੜ ਦੀ ਚਾਹ ਇੱਧਰ 40 ਰੁਪਏ ਕੱਪ ਗੁੜ ਦੀ ਚਾਹ ਤੇ ਮੱਠੀ ਨਾਲ ਫ੍ਰੀ। ਸੋ ਗੁੜ ਦੀ ਚਾਹ ਇੱਧਰ। ਤੇ ਇੱਥੇ ਮੰਜਿਆਂ 'ਤੇ ਬਹਿ ਕੇ ਲੋਕ ਚਾਹ ਮੱਠੀ ਛਕ ਰਹੇ ਆ। ਆ ਪਿੰਡ ਦੇ ਵਿੱਚ ਸਨੇਕ ਐਂਡ ਲੈਡਰ ਵਾਲੀ ਗੇਮ ਵੀ ਬਣਾਈ ਗਈ ਆ, ਬੱਚੇ ਇੱਥੇ ਆ ਕੇ ਆਨੰਦ ਲੈ ਸਕਦੇ ਆ। ਇਹ ਪੁਰਾਣਾ ਗੱਡਾ। ਸੋ ਬਹੁਤ ਖੂਬ, ਮਤਲਬ ਇੱਕ ਵਧੀਆ ਐਕਸਕਰਸ਼ਨ ਪੁਆਇੰਟ ਹੈ ਜੀ ਇਹ। ਇਹ ਅੰਮ੍ਰਿਤਸਰੀ ਮੱਠੀ ਛੋਲੇ, ਇਹ ਵੀ ਕੰਪਲੀਮੈਂਟਰੀ ਆ ਜੀ, ਤੇ ਇਹਦਾ ਟੇਸਟ ਵੀ ਤੁਹਾਨੂੰ ਜ਼ਰੂਰ ਕਰਾਉਂਦੇ ਆ। ਸੋ ਹਰ ਚੀਜ਼ ਇੱਥੇ ਬਿਲਕੁਲ ਐਪਰੋਪ੍ਰੀਏਟ ਟੂ the point. ਤੁਸੀਂ ਇੱਥੇ ਆ ਕੇ ਬਿਲਕੁਲ ਬੋਰ ਨਹੀਂ ਹੋਵੋਗੇ। 3-4 ਘੰਟੇ ਤੁਸੀਂ ਇੱਥੇ ਖੂਬ ਆਨੰਦ ਲੈ ਸਕਦੇ ਜੇ। ਇੱਧਰ ਮਿੱਟੀ ਦੇ ਭਾਂਡੇ ਬਣਾਏ ਜਾ ਰਹੇ ਘੁਮਿਆਰ ਵੱਲੋਂ, ਮੈਂ ਦਿਖਾ ਕੇ ਉਹਨਾਂ ਤੁਹਾਨੂੰ, ਫਿਰ ਅਸੀਂ ਵੀ ਥੋੜ੍ਹਾ ਜਿਹਾ ਇਹਨਾਂ ਲਾਗੇ ਬਵਾਂਗੇ ਉਦੋਂ। ਆਹ ਦੇਖੋ, ਸੋ ਬਹੁਤ ਖੂਬ। ਤੇ ਇੱਧਰ ਬੱਚਿਆਂ ਦੇ ਲਈ ਫਨ ਫੀਲਿੰਗ ਮੂਮੈਂਟਸ। ਸੋ ਹਰ ਤਰ੍ਹਾਂ ਦੇ ਵਰਗ ਲਈ ਇਹ ਇੱਕ ਕਮਾਲ ਦਾ ਡੈਸਟੀਨੇਸ਼ਨ ਪੁਆਇੰਟ ਆ। ਇੱਧਰ ਘੋੜਸਵਾਰੀ, ਬੱਚੇ, ਬਜ਼ੁਰਗ, ਜਵਾਨ ਜਿਹੜਾ ਮਰਜ਼ੀ ਕਰ ਸਕਦਾ ਆ। ਇਹ ਕੁਛ ਸੈਲਫੀ ਪੁਆਇੰਟ, ਫੋਟੋਗ੍ਰਾਫੀ ਪੁਆਇੰਟ ਬਣਾਏ ਗਏ ਆ।
ਸੋ ਮੇਰੇ ਖਿਆਲ ਨਾਲ ਇੱਕ ਵਧੀਆ ਘੁੰਮਣ ਫਿਰਨ ਵਾਲਾ ਪੁਆਇੰਟ Amritsar ਦੇ ਵਿੱਚ, ਤੇ ਜਿਹੜਾ ਵੀ ਕੋਈ ਸਾਡੇ ਦੂਰੋਂ ਨੇੜਿਓਂ ਗੈਸਟ ਆਉਂਦਾ ਵਾ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਇੱਥੇ ਲਿਆ ਕੇ ਵਿਜ਼ਿਟ ਕਰਾਇਆ ਜਾਏ। ਤੇ ਇਸ ਟਾਈਮ ਅਮਨ ਤੇ ਮੰਮੀ ਹੁਣੀ ਕੈਨੇਡਾ ਤੋਂ ਆਏ ਆ ਤੇ ਉਹਨਾਂ ਨੂੰ ਅਸੀਂ ਦਿਖਾ ਰਹੇ ਹਾਂ, ਤੇ ਨਾਲ ਟਰੈਕਟਰ ਦੇ ਸੈਰ ਵੀ, ਇਹ ਵੀ ਸਭ ਕੰਪਲੀਮੈਂਟਰੀ ਵੀ। ਇੱਥੇ ਹਰ ਚੀਜ਼ ਜੋ ਪਿੰਡ 'ਚ ਹੁੰਦਾ ਹੈ, ਇੱਥੇ ਹਰ ਚੀਜ਼ ਵਿਖਾਈ ਗਈ ਹੈ। ਸੋ ਬਹੁਤ ਖੂਬ, ਵਰਥ ਵਾਚਿੰਗ ਪੁਆਇੰਟ।